ਕੁੱਤੇ ਰਾਤੀ ਜਾਗਣਾ, ਰੱਬ ਮਨਾਵਣਾ ਰਾਤੀ।
ਜੋ ਬੋਲੇ ਸੋ ਵੱਜਦੇ ਤਾਈ ਗੱਲਾਂ ਨੂੰ ਬਾਬਾ ਜੀਵਨ ਸਿੰਘ ਜੀ ਵੇਖੋ ਜਾਂਦੇ ਕਰੀ ਕਮਾਲਾਂ ਨੂੰ। ਰੱਤ ਪੀਣੀਆਂ ਰੱਤ ਤੇ ਧਰਤ ਤੇ ਵਿੱਚ ਬਾਬਾ ਜਦੋਂ ਚਲਾਵੇਗਾ, ਕਈ ਹੂਰਾਂ ਦੇ ਆਸ਼ਿਕ ਵੇਖੋ ਨਰਕਾਂ ਵੱਲ ਕਢਾ।
ਬੇਟਾ ਗੁਰ ਕਾ ਸੂਰਮਾ ਸਰਸਾ ਦੇ ਜਦ ਕੰਡੇ ਜੀ, ਵਧ ਵਧ ਕੇ ਵਿੱਚ ਜੰਗ ਦੇ ਜੋਧਾ ਵਾਹੁੰਦਾ ਖੰਡੇ ਜੀ।
ਉੱਚੀ ਬੋਝ ਕਰ ਆਖੇ ਸਬਕ ਸਿਖਾਉਣਾ ਚੰਡਾਲਾਂ ਨੂੰ, ਬਾਬਾ ਜੀਵਨ ਸਿੰਘ ਜੀ ਵੇਖੋ।
ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ।
ਹਰ ਦੂਜੜੇ ਨਾਮ ਸਤਿਗੁਰ ਪੁਰਖ ਮਿਲਾਇਆ, ਬਲਰਾਮ ਜੀਓ। ਨਿਰਭਉ ਭੈ ਮਨ ਹੋਏ, ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੈ ਰਾਮ ਹਦੂਰੇ। ਹਰ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੇ। ਅੰਤ
ਵਾਹਿਗੁਰੂ ਜੀ।
ਕੀ ਨਾਮ ਤੇਰਾ? ਹੈਂ? ਅਮਿਤ? ਵਾਹਿਗੁਰੂ। ਅਮਿਤ? ਦੋਰੇ ਤੇ ਸਿੰਘ? ਵਾਹਿਗੁਰੂ। ਨੰਗੇ ਸਿਰ ਨਹੀਂ ਪਈਦਾ।
ਗੱਜ ਕੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਗੱਜ ਕੇ ਜੈਕਾਰੇ ਬੁਲਾਵੇ, ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਅਕਾਲ ਪਿਤਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਚਰਨਾਂ ਨੂੰ ਭਾਵੇ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ। ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ ਇੱਧਰ। ਹਾਂ ਭਾਈ, ਇੱਥੇ ਕਰਾ ਲਓ।
ਇਹ ਦਾੜੀਆਂ ਰੱਖੋ। ਕਿ ਆਈ ਨਹੀਂ ਅਜੇ? ਆਈ ਨਹੀਂ ਹਲੇ? ਚੱਲ ਆ ਜਾਣੀ ਫਿਰ, ਕੱਟਣੀ ਨਹੀਂ ਹੈਗੀ। ਕੇਸ ਇਹ ਆਏ ਕਿ ਨਹੀਂ ਆਏ ਅਜੇ? ਆ ਗਏ ਆ, ਚੱਲ ਰੱਖੋ ਫਿਰ।
ਬੜਾ ਤਗੜਾ ਆਸ਼ੀਰਵਾਦ ਮਿਲਿਆ ਤੈਨੂੰ ਅੱਜ।
ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਪੰਥ ਖਾਲਸਾ ਜੀਓ, ਅੱਜ ਦਾ ਜੋ ਮਹਾਨ ਗੁਰਮਤਿ ਸਮਾਗਮ ਹੈ ਖਾਲਸਾ ਸਾਜਨਾ ਦਿਵਸ ਔਰ ਸਮੂਹ ਰੰਗਰੇਟੇ ਸਿੱਖਾਂ ਦੀ ਯਾਦ ਵਿੱਚ ਇਹ ਮਹਾਨ ਗੁਰਮਤਿ ਸਮਾਗਮ ਸ਼੍ਰੋਮਣੀ ਪੰਥ ਅਕਾਲੀ ਮਿਸ਼ਲ ਸ਼ਹੀਦਾਂ ਤਰਨਾ ਦਲ ਸ਼੍ਰੀ ਅਨੰਦਪੁਰ ਸਾਹਿਬ, ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਚੱਲਦਾ ਵੀਰ ਚੱਕਰਵਰਤੀ ਨਿਹੰਗ ਸਿੰਘਾ, ਪੰਜਾਬ ਭਾਰਤ ਵਿਸ਼ਵ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਦਲਬੀਰ ਸਿੰਘ ਸਾਹਿਬ ਔਰ ਉਹਨਾਂ ਦੀ ਰਹਿਨੁਮਾਈ ਹੇਠ ਅਤੇ ਇਸ ਦੀ ਅਗਵਾਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਆਪ ਕਰ ਰਹੇ ਹੈ। ਇਹ ਅੱਜ ਦਾ ਜਿਹੜਾ ਮਹਾਨ ਗੁਰਮਤਿ ਸਮਾਗਮ ਹੈ, ਅੱਜ ਖਾਲਸਾ ਸਾਜਨਾ ਦਿਵਸ ਦੇ ਸੰਬੰਧ ਵਿੱਚ ਕਰਵਾਇਆ ਜਾ ਰਿਹਾ ਹੈ ਔਰ ਜਿੱਥੇ ਇੱਥੇ ਮਹਾਨ ਵਿਦਵਾਨ ਗਿਆਨੀ ਜਨ ਗੁਰੂ ਕੀ ਸੰਗਤਾਂ ਨੂੰ ਦਰਸ਼ਨ ਦਰ ਦੇ ਕੇ ਨਿਹਾਲ ਕਰਨਗੇ, ਉੱਥੇ ਹੀ ਇਸ ਮਹਾਨ ਗੁਰਮਤਿ ਸਮਾਗਮ ਵਿੱਚ ਸਮੂਹਕ ਆਨੰਦ ਕਾਰਜ ਜਿਹੜੇ ਚਾਰ ਜੋੜੀਆਂ ਦੇ ਜਿਹੜੇ ਆ ਆਨੰਦ ਕਾਰਜ ਵੀ ਹੋਣਗੇ। ਔਰ ਜਿੱਥੇ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਦਲਬੀਰ ਸਿੰਘ ਸਾਹਿਬ ਉਚੇਚੇ ਤੌਰ ਤੇ ਗੁਰੂ ਕੀ ਸੰਗਤਾਂ ਦਰਸ਼ਨਦਾਰੀ ਕਰਨ ਵਾਸਤੇ ਆਏ, ਉੱਥੇ ਸਤਿਕਾਰਯੋਗ ਬਾਬਾ ਜੀ ਬਾਬਾ ਭਗਵਾਨ ਸਿੰਘ ਸਾਹਿਬ ਹੁਸ਼ਿਆਰਨਗਰ ਵਾਲੇ, ਬਾਬਾ ਵੀਰ ਸਿੰਘ ਜੀ ਮੀਆਂਪੁਰ ਵਾਲੇ ਔਰ ਇੱਥੇ ਹੋਰ ਵੀ ਵਿਦਵਾਨ ਜਨ ਸੰਤ ਮਹਾਂਪੁਰਖ ਸਮਾਗਮਾਂ ਵਿੱਚ ਹਾਜ਼ਰੀ ਭਰ ਰਹੇ ਹੈ। ਔਰ ਉੱਥੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਗੜਗੱਜ ਸਿੰਘ ਜੀ, ਕੁਲਦੀਪ ਸਿੰਘ ਜੀ ਗੜਗੱਜ, ਉਹ ਵੀ ਹਾਜ਼ਰੀਆਂ ਭਰਨ ਵਾਸਤੇ ਆ ਰਹੇ ਆ।
ਸਮਾਗਮ ਜੀ।
ਇਹ ਅੱਜ ਦਾ ਜੋ ਮਹਾਨ ਸਮਾਗਮ ਹੈ, ਇਹ ਲਗਾਤਾਰ ਚੌਥਾ ਸਾਲ ਜਿਹੜਾ ਹੋ ਰਿਹਾ। ਅੱਜ ਦਾ ਜਿਹੜਾ ਸਾਲਾਨਾ ਗੁਰਮਤਿ ਸਮਾਗਮ ਚੌਥੇ ਸਾਲ ਦਾ ਹੈ।
ਕਿੰਨੀਆਂ ਬੱਚੀਆਂ ਦੇ ਵਿਆਹ ਕਰ ਰਹੇ?
ਇਹ ਚਾਰ ਬੱਚਿਆਂ ਦੇ ਜਿਹੜੇ ਆਨੰਦ ਕਾਰਜ ਹੋ ਰਿਹਾ ਜੀ। ਔਰ ਇੱਥੇ ਹਰ ਸਾਲ ਜਿਹੜੇ ਆਨੰਦ ਕਾਰਜ ਜਿਹੜੇ ਗਰੀਬ ਬੱਚਿਆਂ ਦੇ ਹੁੰਦੇ ਆ, ਉਹ ਮਹਾਂਪੁਰਖਾਂ ਦੀ ਅਗਵਾਈ ਹੇਠ ਹੁੰਦੇ ਆ ਜੀ।
ਸਮਾਨ ਵੀ ਦਿੱਤਾ ਜਾਂਦਾ ਲੋੜ?
ਹਾਂਜੀ ਹਾਂਜੀ, ਜੋ ਘਰ ਦਾ ਲੋੜੀਂਦਾ ਸਮਾਨ ਹੈ ਉਹ ਜਿਹੜਾ ਇਸ ਗੁਰੂ ਘਰ ਵੱਲੋਂ ਦੇ ਕੇ ਉਹ ਜੋੜਿਆਂ ਨੂੰ ਸਨਮਾਨਿਤ ਕੀਤਾ ਜਾਂਦਾ ਜੀ।
ਇਹ ਜਿਹੜੇ ਆਨੰਦ ਕਾਰਜ ਕੀਤੇ ਜਾਂਦੇ ਜੀ, ਇਹ ਮਤਲਬ ਕਿ ਸਾਰੇ ਅੰਮ੍ਰਿਤਧਾਰੀ ਸਿੱਖ ਹੁੰਦੇ ਜਾਂ ਉਹਨਾਂ ਦੇ ਕਿ ਉਸ ਤਰ੍ਹਾਂ ਹੀ ਕੋਈ ਇਹਨਾਂ ਦਾ
ਨਹੀਂ, ਸਹਿਜਧਾਰੀ ਸਿੱਖਾਂ ਦੇ ਵੀ ਕੀਤੇ ਜਾਂਦੇ ਔਰ ਅੰਮ੍ਰਿਤਧਾਰੀ ਸਿੱਖਾਂ ਦਾ ਜਿਹੜਾ ਵਿਸ਼ੇਸ਼ ਸਨਮਾਨ ਹੁੰਦਾ ਤੇ ਜਿਹੜੇ ਸਹਿਜਧਾਰੀ ਹੁੰਦੇ ਉਹਨਾਂ ਦਾ ਉਸ ਹਿਸਾਬ ਨਾਲ ਸਨਮਾਨ ਹੁੰਦਾ। ਜਿਹੜਾ ਗੁਰੂ ਘਰ ਦਾ ਜਿਹੜਾ ਗੁਰਸਿੱਖ ਜੋੜਾ ਹੁੰਦਾ, ਉਹਨੂੰ ਜਿਹੜਾ ਵੱਖਰਾ ਸਟੇਜ 'ਤੇ ਜਿਹੜਾ ਸਨਮਾਨ ਕੀਤਾ ਜਾਂਦਾ ਜੀ।
ਸੰਤਾਂ ਮਹਾਂਪੁਰਸ਼ਾਂ ਨੂੰ ਕੀ ਅਪੀਲ ਹੈ ਵੀ ਅਗਾਂਹ ਆਉਣ ਵਾਲੇ ਸਮੇਂ 'ਚ ਅੰਮ੍ਰਿਤਧਾਰੀ ਸਿੱਖ ਬਣੂਗੇ?
ਸੰਤਾਂ ਮਹਾਂਪੁਰਖਾਂ ਵੱਲੋਂ ਤੇ ਮਹਾਂਪੁਰਖਾਂ ਵੱਲੋਂ ਦਿਨ ਰਾਤ ਜਿਹੜਾ ਪ੍ਰਚਾਰ ਸਿੱਖੀ ਦਾ ਹੁੰਦਾ ਹੈ। ਜਿੱਥੇ ਜੋੜ ਮੇਲਿਆਂ ਵਿੱਚ, ਨਗਰਾਂ ਵਿੱਚ ਜਾ ਕੇ ਜਿੱਥੇ ਮਹਾਂਪੁਰਖ ਆਪ ਜਾਂਦੇ, ਉੱਥੇ ਚੱਲਦਾ ਵੀਰ ਚੱਕਰਵਰਤੀ ਨਿਹੰਗ ਸਿੰਘ। ਸਾਡੇ ਘੋੜਿਆਂ ਦਾ ਦਲ ਜਿਹੜਾ ਹੈ, ਸਾਡਾ ਚੱਕਰਵਰਤੀ ਦਲ ਜਿਹੜਾ, ਉਹ ਪਿੰਡ ਪਿੰਡ ਜਾ ਕੇ, ਸ਼ਹਿਰ ਨਗਰ ਵਿੱਚ ਜਾ ਕੇ ਖੰਡੇ ਬਾਟੇ ਦਾ ਅੰਮ੍ਰਿਤ ਦਾ ਸੰਚਾਰ ਕਰਦਾ, ਅੰਮ੍ਰਿਤ ਦੀ ਪੌਲ ਛਕਾਉਂਦਾ ਹੈ ਔਰ ਉੱਥੇ ਸੇਵਾ ਸਿਮਰਨ ਦੇ ਨਾਲ ਨਾਲ ਜਪ ਤਪ ਸਮਾਗਮ ਵਿੱਚ ਵਾਸਤੇ ਸੰਗਤਾਂ ਨੂੰ ਪ੍ਰੇਰਿਤ ਕਰਦਾ ਜੀ। ਹਾਂਜੀ, ਸਾਨੂੰ ਪਤਾ ਲੱਗਾ ਔਰ ਅੱਜ ਸਾਡੀ ਉਹਦੇ ਸੰਬੰਧ ਵਿੱਚ ਗੱਲ ਵੀ ਹੋਈ ਹੈ। ਅਸੀਂ DCP line order ਨੂੰ, ਪ੍ਰਸ਼ਾਸਨ ਨੂੰ ਮਿਲ ਕੇ ਇਹਨੂੰ ਰੁਕਾਉਣ ਦੀ ਜਿਹੜੀ ਪੂਰੀ ਕੋਸ਼ਿਸ਼ ਕਰਾਂਗੇ। ਸਾਡੇ ਜਥੇਬੰਦੀ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਜਿਹੜਾ ਇਹ ਮਹਾਨ ਸੂਰਬੀਰਾਂ ਦੀ ਧਰਤੀ ਹੈ, ਮਹਾਂਪੁਰਖਾਂ ਦੀ ਧਰਤੀ, ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਸੋਢੀ ਸੁਲਤਾਨ ਇੱਥੇ ਆਏ, ਇੱਥੇ ਅਕਾਲ ਤਖਤ ਹੈ, ਅਕਾਲ ਦਾ ਤਖਤ ਹੈ ਔਰ ਇੱਥੇ ਆਣ ਕੇ ਇਹੋ ਜਿਹੇ ਜਿਹੜੇ ਹੈ ਕੰਮ ਕਰਨੇ ਗੇ, ਇਹਦਾ ਜਿਹੜਾ ਮੇਲਾ ਲੱਗਣਾ, ਇਹ ਸਾਡੇ ਸਮਾਜ ਵਾਸਤੇ, ਸਾਡੇ ਪੰਜਾਬ ਵਾਸਤੇ, ਸਾਡੇ ਧਰਮ ਵਾਸਤੇ ਬਹੁਤ ਨਿੰਦਣਯੋਗ ਹੈ। ਇੱਦਾਂ ਦਾ ਕੰਮ ਜਿਹੜਾ ਸਾਡੀ ਪੰਜਾਬ
ਸਾਹਮਣੇ ਦੇਖਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਅੱਜ ਚਾਰ ਧੀਆਂ ਦੇ ਆਨੰਦ ਕਾਰਜ ਕਰਵਾਏ ਗਏ ਆ, ਉਹਦੇ ਸਬੰਧ ਵਿੱਚ ਖੂਨਦਾਨ ਕੈਂਪ ਲੱਗਾ, ਜਿਸ ਵਿੱਚ ਡਾਕਟਰ ਕੁਲਦੀਪ ਸਿੰਘ ਜੀ ਕਪੂਰ ਹਸਪੀਟਲ ਸ਼੍ਰੀ amritsar ਸਾਹਿਬ ਤੋਂ ਆਏ ਨੇ। ਅਸੀਂ ਇਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਸਤਿਕਾਰ ਕਰਦੇ ਹਾਂ। ਸਮੁੱਚੀ ਟੀਮ ਸਾਡੀ ਇਹਨਾਂ ਦਾ ਸਤਿਕਾਰ ਕਰਦੀ ਆ। ਭਾਈ ਗੁਰਦੇਵ ਸਿੰਘ ਜੀ, ਭਾਈ ਦਲਬੀਰ ਸਿੰਘ ਜੀ, ਜਿਨ੍ਹਾਂ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਗਿਆ ਗੁਰੂ ਕੇ ਪਿਆਰਿਓ। ਇਸ ਕਰਕੇ ਆਈਆਂ ਸੰਗਤਾਂ ਦਾ ਜੀ ਆਇਆਂ, ਸਭ ਦਾ ਧੰਨਵਾਦ, ਸਭ ਦਾ ਸਤਿਕਾਰ। ਇਸੇ ਤਰ੍ਹਾਂ ਡਾਕਟਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਕਿਤੇ ਆਨੰਦ ਕਾਰਜ ਕਰਾਈਦੇ ਆ, ਉੱਥੇ ਪਹੁੰਚ ਕਰਕੇ ਤੁਸੀਂ ਖੂਨਦਾਨ ਕੈਂਪ ਜ਼ਰੂਰ ਲਾਇਆ ਕਰੋ। ਅਸੀਂ ਤੁਹਾਡੇ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।